ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Fateh TV. ਮੈਂ ਨੂਰੀਤ ਕੌਰ ਪ੍ਰੋਗਰਾਮ ਸਰਗਰਮੀਆਂ 'ਚ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਅਸੀਂ ਫੇਰ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ ਪੰਜਾਬ ਦੀਆਂ ਕੁਝ ਨਵੀਂ ਗਤੀਵਿਧੀਆਂ ਨੂੰ ਲੈ ਕੇ। ਆਓ ਸੁਣਦੇ ਹਾਂ ਅੱਜ ਦੀਆਂ ਮੁੱਖ ਸਰਗਰਮੀਆਂ। 300 ਸਾਲਾ ਸ਼ਹੀਦੀ ਸ਼ਤਾਬਦੀ ਦੇ ਸੰਬੰਧ 'ਚ SGPC ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਇੱਕ ਵਿਸ਼ੇਸ਼ ਇਕੱਤਰਤਾ ਕਰਾਈ ਗਈ। ਆਓ ਸੁਣਦੇ ਹਾਂ ਇਸ ਵਿਸ਼ੇਸ਼ ਇਕੱਤਰਤਾ ਦੇ ਵਿੱਚ ਉਹਨਾਂ ਨੇ ਪ੍ਰਚਾਰਕਾਂ ਨਾਲ ਕੀ ਵਿਚਾਰ ਸਾਂਝੇ ਕੀਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਕੰਮ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਵਿੱਚ ਸਾਡੇ ਬਜ਼ੁਰਗਾਂ ਨੇ ਲਿਆਂਦੀ ਸੀ, ਉਹ ਸੀ ਗੁਰੂ ਘਰ ਵਿੱਚ ਹੋ ਰਹੀਆਂ ਮਨਮਤੀਆਂ, ਗੁਰੂ ਮਰਿਆਦਾ ਦਾ ਹੋ ਰਿਹਾ ਉਲੰਘਣ। ਉਹਨਾਂ ਨੇ ਬੜੀ ਲੰਬੀ ਸੋਚ ਲਾ ਕੇ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਵਿੱਚ ਲਿਆਂਦੀ, ਜਿਹੜੀ ਆਪਾਂ ਅਕਸਰ ਕਹਿ ਦਿੰਦੇ ਮੇਰੇ ਤੋਂ ਵੱਧ ਜਾਣਦੇ ਵੀ ਸਿੱਖਾਂ ਦੀ ਸ਼ਹੀਦੀਆਂ ਦੀ ਲਹੂ ਤੇ ਮਿੰਝ ਦੇ ਨਾਲ ਸੰਸਥਾ ਹੋਂਦ ਵਿੱਚ ਆਈ। ਇਹ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਸਾਡੇ ਤੇ ਕਿਰਪਾ ਤੇ ਬਖਸ਼ਿਸ਼ ਕੀਤੀ ਕਿ ਸਤਿਗੁਰੂ ਜੀ ਨੇ ਆਪਣੀ ਜ਼ਿੰਦਗੀ ਵਿੱਚ ਧਰਮਸ਼ਾਲਾਵਾਂ, ਜਿੱਥੇ ਜਿੱਥੇ ਸਤਿਗੁਰੂ ਜੀ ਗਏ ਧਰਮਸ਼ਾਲਾ ਉਸ ਵੇਲੇ ਇਹ ਲਫ਼ਜ਼ ਹੁੰਦਾ ਸੀ, ਉੱਥੇ ਸਤਿਗੁਰਾਂ ਨੇ ਸਿੱਖੀ ਦਾ ਕੇਂਦਰ ਨਿਰਧਾਰਤ ਕੀਤਾ, ਚਾਹੇ ਮੱਕੇ ਦੀ ਧਰਤੀ, ਚਾਹੇ ਉਹ ਕੌਡੇ ਰਾਖਸ਼ ਦੀ ਧਰਤੀ, ਅਤੇ ਆਦਿ ਕੇ ਸਤਿਗੁਰੂ ਜੀ ਦੀ ਕਿਰਪਾ ਸੀ। ਫਿਰ ਗੱਭੇ ਸਮਾਂ ਆ ਗਿਆ ਗੁਰੂ ਕਾਲ ਤੋਂ ਬਾਅਦ, ਜਿਸ ਵੇਲੇ ਬਾਬਾ ਬੰਦਾ ਸਿੰਘ ਬਹਾਦਰ ਦਾ ਰਾਜ ਖਤਮ ਹੋਇਆ, ਉਹ ਤੋਂ ਬਾਅਦ ਫਿਰ ਖੜੋਤ ਆਈ, ਫਿਰ 40 ਕੁ ਸਾਲ ਗੱਭੇ ਸਿੱਖ ਰਾਜ ਕਾਇਮ ਹੋਇਆ। ਉਦੋਂ ਬਾਅਦ ਜਿੰਨਾ ਸਮਾਂ ਸੀ ਉਹ ਸਾਰਾ ਸੰਤਾਪ ਦਾ ਸਮਾਂ ਸੀ, ਚਾਹੇ ਮੁਸਲਮਾਨਾਂ ਦਾ ਸਮਾਂ ਸਾਮਰਾਜ ਦਾ ਸੀ, ਚਾਹੇ ਗੋਰਿਆਂ ਦਾ ਸਮਾਂ ਸੀ। ਉਹ ਸਮੇਂ ਦੇ ਵਿੱਚ ਸਾਡੇ ਬਜ਼ੁਰਗਾਂ ਦੀ ਬੜੀ ਵੱਡੀ ਘਾਲਣਾ ਸੀ। ਮੈਂ ਅਕਸਰ ਇੱਕ ਸਟੇਜ ਤੇ ਗੱਲ ਕਹਿੰਦਾ ਹੁੰਦਾ ਕਿ ਇੱਕ ਸਾਡੇ ਡਾਕਟਰ ਆ, ਡੈਂਟਲ ਸਰਜਨ, ਕੈਲੀਫੋਰਨੀਆ ਰਹਿੰਦਾ ਹੈ, ਤਾਂ ਭਾਵੇਂ ਵਿਚਾਰਾ ਸਹਿਜਧਾਰੀ, ਪਰ ਉਹ ਕਈ ਵਾਰੀ ਕੰਮ ਦੀਆਂ ਗੱਲਾਂ ਬੜੀਆਂ ਕਰਦਾ। ਉਹ ਕਹਿੰਦਾ ਭਈ ਮੈਂ ਉੱਥੇ ਇਤਿਹਾਸ ਪੜ੍ਹਿਆ ਜਾ ਕੇ, ਲਾਹੌਰ ਜਿਹੜੀ ਲਾਇਬ੍ਰੇਰੀ ਆ ਉਹਨਾਂ ਦੀ, ਬੜੀ ਵੱਡੀ ਲਾਇਬ੍ਰੇਰੀ, ਉਹਦੇ ਵਿੱਚ ਸਿੱਖਾਂ ਦਾ ਕੁਛ ਤਾਂ ਅਖਬਾਰਾਂ ਪਈਆਂ, ਕੁਛ ਸਿੱਖਾਂ ਦੀਆਂ ਹੱਥ ਲਿਖਤਾਂ ਪਈਆਂ। ਤੇ ਉਹ ਕਹਿੰਦਾ ਵੀ ਜਦੋਂ ਸਾਡੇ ਬਜ਼ੁਰਗ ਮਹੰਤ ਦਾ, ਕਿਉਂਕਿ ਉਹਨਾਂ ਕੋਲ ਵਿਰਾਸਤਾਂ ਸੀ ਤੇ ਸਿੱਖਾਂ ਕੋਲ ਤਾਂ ਗੁਰ ਕੀ ਬਾਣੀ ਸੀ ਜਾਂ ਖੰਡੇ ਬਾਟੇ ਦੀ ਪੌਲ ਸੀ, ਉਹ ਬਜ਼ੁਰਗ ਲਾਹੌਰ ਹਾਈ ਕੋਰਟ ਤੱਕ ਕੇਸ ਲੜਦੇ ਰਹੇ ਆਪਣੀਆਂ ਜਾਇਦਾਦਾਂ ਵੇਚ ਕੇ। ਤੇ ਮੈਂ ਸੋਚਦਾ ਵੀ ਨਮਸਕਾਰ ਹੈ ਉਹਨਾਂ ਸ਼ਹੀਦਾਂ ਨੂੰ ਜਿਨ੍ਹਾਂ ਨੇ ਇਹ ਸਿੱਖ ਕੌਮ ਦੀ ਬਾਡੀ ਵੀ ਹੋਂਦ ਚ ਲਿਆਂਦੀ ਤੇ ਆਪਣੀਆਂ ਜਾਇਦਾਦਾਂ ਵੀ ਵੇਚੀਆਂ, ਕੋਈ ਨਿੱਜਲੇ ਨਹੀਂ।
ਅੱਜ ਤਾਂ ਦੌੜ ਲੱਗੀ ਹੋਆ, ਪਰ ਜਾਤ ਲਈ ਨਹੀਂ, ਇੱਕ ਪੰਥ ਪ੍ਰਸਤੀ ਲਈ ਤੇ ਪੰਥ ਨੂੰ ਨਵੀਆਂ ਲੀਹਾਂ ਦੇ ਕੇ ਖੜਾ ਕੀਤਾ। ਕਈ ਵਾਰੀ ਸਾਡੇ ਵਿੱਚ ਫਿਰ ਕਮਜ਼ੋਰੀ ਵੀ ਆ ਜਾਂਦੀ ਆ। ਆਪਾਂ ਹੁਣ ਕਮਜ਼ੋਰੀਆਂ ਨਹੀਂ ਲਿਆਉਣੀਆਂ। ਹੁਣ ਜਿਹੜਾ ਸਮਾਂ ਮੂਹਰੇ ਆ ਰਿਹਾ, ਇਸ ਸਮੇਂ ਨੂੰ ਪ੍ਰੋਪਰ ਵਰਤੋਂ ਕਰਨੀ ਹੈ। ਅਸੀਂ ਪਹਿਲਾਂ ਇੱਕ ਲਹਿਰ ਚਲਾਈ ਸੀ, ਹਰ ਇੱਕ ਹਲਕੇ ਦੇ ਵਿੱਚ ਇੱਕ ਅੰਮ੍ਰਿਤ ਸੰਚਾਰ, ਤੇ ਹਲਕਾ ਵਾਈਜ਼ ਅਸੀਂ 30-30 25-25 ਦਿਨ ਰਾਤ ਨੂੰ ਪ੍ਰਚਾਰਕਾਂ ਦੀਆਂ ਡਿਊਟੀਆਂ ਲੱਗਦੀਆਂ ਸੀ। ਹੁਣ ਤਾਂ ਮੇਰੇ ਕੋਲ ਵੀ ਸਮਾਂ ਘੱਟ ਆ, ਮੈਂ ਆਪ ਵੀ ਨਾਲ ਪ੍ਰਚਾਰਕਾਂ ਦੇ ਜਾਂਦਾ ਸੀ, ਰਾਤ ਨੂੰ ਸਮਾਪਤੀ ਕਰਵਾ ਕੇ ਆਉਂਦਾ ਸੀ। ਉਹਦੇ ਵਿੱਚੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ ਤੇ ਬੋਲਣ ਨੂੰ ਵੀ ਮਿਲਦਾ। ਹੁਣ ਕਿਉਂਕਿ ਜਿਹੜਾ ਪ੍ਰੋਗਰਾਮ ਉਲੀਕਿਆ ਇਹਨਾਂ ਨੇ 30 ਅਪ੍ਰੈਲ ਤੱਕ, ਇਹ ਜਿਹੜੀਆਂ ਸ਼ਤਾਬਦੀਆਂ ਇਹਨਾਂ ਦਾ ਫਾਇਦਾ ਕੀ ਆ? ਇੱਕ ਤਾਂ ਪੁਰਾਣੀਆਂ ਯਾਦਾਂ ਤਾਜ਼ੀਆਂ ਹੋ ਜਾਂਦੀਆਂ, ਇੱਕ ਮਹਾਨ ਸ਼ਹੀਦਾਂ ਨੂੰ ਆਪਾਂ ਮੁੜ ਕੇ 300-300 ਸਾਲ ਬਾਅਦ ਵੀ ਨਮਨ ਕਰਦੇ ਹਾਂ। ਇਹ ਸਾਡਾ ਸਿੱਖ ਕੌਮ ਦਾ ਸਰਮਾਇਆ। ਜੇ ਕਿਸੇ ਪਰਿਵਾਰ ਨੂੰ ਪੁੱਛੇ ਵੀ 300 ਸਾਲ ਪਹਿਲਾਂ ਆਪਣੀ ਦੱਸ ਤੇਰੀ ਹੋਂਦ ਕੀ ਸੀ, ਤੇ ਕੋਈ ਹੋਂਦ ਨਹੀਂ। ਪਰ ਇਹ ਗੁਰੂ ਨੇ ਜਿਹੜੀ ਰੀਤ ਚਲਾਈ ਸੀ ਸ਼ਹੀਦਾਂ ਦੀ, ਇਹ ਤਾਂ ਆਉਂਦੀਆਂ ਸਦੀਆਂ 3 ਲੱਖ ਸਾਲ ਵੀ ਹੋ ਜਾਣ ਤਾਂ ਵੀ ਐਵੇਂ ਚੱਲਣੀ ਆ, ਕਿਉਂਕਿ ਸਿੱਖ ਕੌਮ ਦਾ ਇਹ ਸਰਮਾਇਆ ਹੈ। ਸੋ ਉਹਦੇ ਲਈ ਆਪਾਂ ਯਤਨ ਕਰਨਾ, ਜਿਹਦੀ ਪਹਿਲਾਂ ਇਹਨਾਂ ਨੇ ਹੁਣ 12 ਤਰੀਕ ਨੂੰ ਵੱਡਾ ਅੰਮ੍ਰਿਤ ਸੰਚਾਰ ਵੀ ਰੱਖਿਆ ਬਾਂ ਭਾਈ ਤਾਰਾ ਸਿੰਘ ਜੀ ਬਾਂ ਦੇ ਪਿੰਡ। ਬੜੀ ਵੱਡੀ ਗੁਰੂ ਪਾਤਸ਼ਾਹ ਦੀ ਕਿਰਪਾ, ਮਹਾਨ ਸ਼ਹੀਦ ਆ ਸਾਡੇ। ਉਹਦੇ ਨਾਲ ਆਪਾਂ ਸ਼ਤਾਬਦੀ ਤਾਂ ਮਨਾਉਣੀ ਮਨਾਉਣੀ ਆ, ਤੇ ਨਾਲ ਦੋ ਸ਼ਤਾਬਦੀਆਂ ਆਪਾਂ ਹੋਰ ਮਨਾਉਣੀਆਂ। ਇੱਕ ਸ਼ਤਾਬਦੀ ਆ ਸ੍ਰੀ ਕੀਰਤਪੁਰ ਸਾਹਿਬ ਦੀ ਸਥਾਪਨਾ ਦਿਵਸ, ਅਗਲੇ ਸਾਲ 27 ਦੇ ਵਿੱਚ ਅੰਮ੍ਰਿਤਸਰ ਦਾ ਵੀ ਸਥਾਪਨਾ ਦਿਵਸ ਆਉਣਾ। ਉਹ ਕੀਰਤਪੁਰ ਦੀ ਉਹ ਧਰਤੀ ਜਿੱਥੇ ਸਤਿਗੁਰੂ ਜੀ ਨੇ ਚੱਪੇ ਚੱਪੇ ਤੇ ਆਪਣਾ ਪੈਰ ਪਾਇਆ। ਗੁਰੂ ਹਰਰਾਏ ਸਾਹਿਬ ਮਹਾਰਾਜ, ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਉਸ ਸਥਾਨ ਤੇ ਪ੍ਰਗਟ ਹੋਏ। ਸੋ ਉਹ ਸ਼ਤਾਬਦੀ ਆਪਾਂ ਮਨਾਉਣੀ ਹੈਗੀ ਆ 1 ਮਈ 2026 ਨੂੰ, 400 ਸਾਲਾ ਸ਼ਤਾਬਦੀ। ਤੇ ਦੂਸਰੀ ਫਿਰ ਆ ਭਾਈ ਤਾਰਾ ਸਿੰਘ ਜੀ ਬਾਂ, ਤੇ ਇਹਦੇ ਲਈ ਟੀਚਾ ਮਿਥਿਆ 51,000 ਘੱਟੋ ਘੱਟ ਪ੍ਰਾਣੀ ਅੰਮ੍ਰਿਤਧਾਰੀ ਹੋਵੇ, ਕਿਉਂਕਿ 4 ਮਾਰਚ ਨੂੰ ਤੁਹਾਡੇ ਹੋਲਾ ਮਹੱਲਾ ਵੀ ਆ ਜਾਣਾ। ਇਹ ਜ਼ਿਲ੍ਹੇ ਸਮਾਗਮ ਸਾਰੇ ਖਤਮ ਹੋ ਜਾਣ, ਉਦੋਂ ਬਾਅਦ ਸਰਦਾਰ ਬਲਵਿੰਦਰ ਸਿੰਘ ਜੀ ਨੂੰ ਮੈਂ ਨਿਮਰਤਾ ਸਹਿਤ ਕਹਿਣਾ ਚਾਹੁੰਦਾ ਵੀ ਇਹਨਾਂ ਸਾਰਿਆਂ ਨੂੰ ਆਪਾਂ ਹੁਣ ਘਰਾਂ 'ਚ ਨਹੀਂ ਬਹਿਣ ਦੇਣਾ। ਆਪਾਂ ਹਰ ਇੱਕ ਹਲਕੇ ਦੇ ਵਿੱਚ, ਹੁਸ਼ਿਆਰਪੁਰ 'ਚ 6 ਹਲਕੇ ਆ, ਡਬਲ ਪਾ ਕੇ ਵੱਖਰੇ ਹੋ ਜਾਂਦੇ, ਪਰ ਹਲਕੇ ਤਾਂ 6 ਹੀ ਆ ਨਾ। ਇੱਦਾਂ ਹੀ ਜਲੰਧਰ ਦੇ ਆ, ਇਵੇਂ ਕਪੂਰਥਲੇ ਦੇ ਆ 4 ਹਲਕੇ। ਇਹਨਾਂ 'ਚ ਹਰ ਇੱਕ 'ਚ ਅੰਮ੍ਰਿਤ ਸੰਚਾਰ ਦੀ ਲਹਿਰ ਚਲਾਉਣੀ ਆ। ਇਹ ਇਸ ਕਰਕੇ ਵੀ ਚਲਾਉਣੀ ਜ਼ਰੂਰੀ ਆ ਕਿਉਂਕਿ ਕਈ ਵਾਰੀ ਅਵੇਅਰਨੈਸ ਹੋ ਜਾਂਦੀ ਤੇ ਅਕਸਰ ਕਿਹਾ ਜਾਂਦਾ ਜੀ ਸ਼੍ਰੋਮਣੀ ਕਮੇਟੀ ਦਾ ਕਰਦੀ ਕੁਝ ਨਹੀਂ। ਆਮ ਇੱਕ ਲੋਕਾਂ ਨੇ ਇਹ ਲਫ਼ਜ਼ ਫੜ ਲਿਆ, ਉਹ ਕਹਿੰਦਾ ਵੀ ਤੂੰ ਸਿੱਖੀ ਦੀ ਕੀ ਸੇਵਾ ਕਰਦਾ? ਕਹਿੰਦਾ ਸੇਵਾ ਤਾਂ ਮੈਂ ਕਰਿਆ। ਕਹਿੰਦਾ ਕੀ? ਕਹਿੰਦਾ ਸ਼੍ਰੋਮਣੀ ਕਮੇਟੀ ਨੂੰ ਗਾਲਾਂ ਕੱਢੇ ਆ। ਇਹ ਮੈਂ ਮੁਨਕਰ ਨਹੀਂ ਇਸ ਗੱਲ ਤੋਂ ਕਿ ਸ਼੍ਰੋਮਣੀ ਕਮੇਟੀ ਸਰਮੌਰ ਸੰਸਥਾ ਆ, ਪਰ ਜੇ ਆਪਾਂ ਪ੍ਰਬੰਧ ਦੇ ਮਸਲੇ ਤੋਂ ਇਲਾਵਾ ਦੇਖੀਏ, ਹਰ ਇੱਕ ਪਿੰਡ ਦੇ ਵਿੱਚ 2-2 4-4 ਗੁਰਦੁਆਰਾ ਸਾਹਿਬਾਨ ਆ, ਕਥਾ ਕੀਰਤਨ ਵੀ ਹੁੰਦਾ, ਗੁਰਪੁਰਬ ਵੀ ਹੁੰਦੇ, ਸਾਰਾ ਕੁਝ ਹੁੰਦਾ। ਪਰ ਤੁਹਾਡੇ ਤੇ ਮਾਣ ਕਰਦੇ ਲੋਕ, ਹੋਰ ਨਹੀਂ ਕਿਸੇ ਤੇ ਕਰਦੇ, ਤੇ ਹੱਕ ਵੀ ਆਪਣਾ ਉਹ ਜਤਾਉਂਦੇ ਆ। ਤੇ ਆਪਾਂ ਕਈ ਵਾਰੀ ਕੁਤਾਹੀ ਕਰ ਜਾਂਦੇ। ਕੌਮ ਤਾਂ ਸ਼੍ਰੋਮਣੀ, ਮੈਂ ਕੱਲ੍ਹ ਪਰਸੋਂ ਬਲਵਿੰਦਰ ਮੇਰੇ ਨਾਲ ਸੀ, ਅਸੀਂ ਉੱਧਰ ਰਾਏਪੁਰ ਗਏ, ਛੱਤੀਸਗੜ੍ਹ ਸੀਗਾ ਤਾਂ 5-4 ਘੰਟੇ ਦਾ ਰੂਟ, ਪਰ ਉਹ ਮੈਨੂੰ ਇੱਦਾਂ ਲੱਗੇ ਵੀ ਜਿੱਦਾਂ ਹਰ ਇੱਕ ਬੰਦਾ ਬਹੁਤ ਚਾਅ ਦੇ ਨਾਲ ਤੇ ਉੱਦਮ ਦੇ ਨਾਲ ਮਾਣ ਕਰਦਾ ਸੀ ਕਿ ਸ਼੍ਰੋਮਣੀ ਕਮੇਟੀ ਸਾਡੇ ਆਈ ਹੈ, ਤੇ ਆਪਾਂ ਕਿਉਂ ਨਾ ਇਸ ਗੱਲ ਦੇ ਵਿੱਚ ਆਪਣਾ ਯੋਗਦਾਨ ਵੱਧ ਪਾਈਏ। ਸੋ ਮੈਂ ਜਿਹੜੇ ਨੇ ਮੋਟੇ ਤੌਰ ਤੇ ਪ੍ਰੋਗਰਾਮ ਲਿਖੇ ਆ, ਉਹਦੇ ਵਿੱਚ ਆ ਵੱਖ-ਵੱਖ ਮੈਂਬਰ ਸਾਹਿਬਾਨਾਂ ਦੇ ਹਲਕਿਆਂ ਦੇ ਵਿੱਚ ਧਰਮ ਪ੍ਰਚਾਰ ਤੇ ਨਾਲ ਦੀ ਨਾਲ ਸਕੂਲਾਂ ਦੇ ਵਿੱਚ ਕੁਇਜ਼ ਮੁਕਾਬਲਾ। ਇਹ ਜਿਹੜੇ ਸਵਾਲ ਆ ਨਾ, ਕਈ ਵਾਰੀ ਮੈਂ ਆਪ ਬਹਿਣਾ ਜਿੱਲੇ ਜਾ ਕੇ ਸੱਚ ਕਰਕੇ ਜਾਣਿਓ, ਮੈਨੂੰ ਆਪ ਵੀ ਨਹੀਂ ਪਤਾ ਹੁੰਦਾ, ਉਹ ਮੈਂ ਆਪ ਵੀ ਸਿੱਖ ਲੈਂਦਾ। ਬੱਚੇ ਇੰਨੇ ਤੇਜ਼ ਹੋ ਕਿਉਂਕਿ ਕਿਤਾਬਾਂ ਪੜ੍ਹੀਆਂ ਹੁੰਦੀਆਂ, ਤੇ ਮੈਂ ਕਹਿੰਦਾ ਵੀ ਯਾਰ ਇਹ ਗੱਲ ਇਹ ਜਾਣਕਾਰੀ ਸਾਨੂੰ ਵੀ ਵੱਧ ਮਿਲ ਗਈ ਨਾਲ, ਉੱਦਾਂ ਸ਼ਾਇਦ ਜ਼ਿਹਨ 'ਚ ਨਾ ਆਉਂਦੀ। ਤੇ ਉਹਨਾਂ ਦੇ ਨਾਲ ਦਸਤਾਰ ਤੇ ਦਮਾਲੇ, ਤੇ ਇਹ ਉਦੋਂ ਇਲਾਵਾ ਫਿਰ ਬੱਚਿਆਂ ਦੇ ਮੁਕਾਬਲੇ ਉਹ ਐਤਕੀ ਅਸੀਂ ਸਕਾਲਰਸ਼ਿਪ ਵੀ ਵਧਾਇਆ ਵੀ ਜਿਹੜੇ 5ਵੀਂ ਤੋਂ 8ਵੀਂ, 9ਵੀਂ ਤੋਂ 10ਵੀਂ, ਫਿਰ ਤੀਜਾ 11ਵੀਂ 12ਵੀਂ, ਉਹ ਸਕਾਲਰਸ਼ਿਪ ਇਸ ਕਰਕੇ ਵਧਾਏ ਆ ਤਾਂ ਕਿ ਬੱਚੇ ਨੂੰ ਇਨਸੈਂਟਿਵ ਦਿੱਤਾ ਜਾ ਸਕੇ।
ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਥੇਦਾਰ ਜਗਦੀਸ਼ ਸਿੰਘ ਝੀਂਡਾ ਜੀ ਦੇ ਆਦੇਸ਼ ਅਨੁਸਾਰ ਮੁੱਖ ਦਫ਼ਤਰ ਕੁਰੂਕਸ਼ੇਤਰ ਵਿਖੇ ਇੱਕ ਧਰਮ ਪ੍ਰਚਾਰ ਲਹਿਰ ਤਹਿਤ ਵਿਸ਼ੇਸ਼ ਇਕੱਤਰਤਾ ਕਰਾਈ ਗਈ। ਮੀਟਿੰਗ ਦੌਰਾਨ ਪ੍ਰਚਾਰਕਾਂ ਵੱਲੋਂ ਫੀਲਡ ਵਿੱਚ ਆ ਰਹੀਆਂ ਕੁਝ ਮੁਸ਼ਕਲਾਂ ਬਾਰੇ ਜਾਣੂ ਕਰਵਾਇਆ ਗਿਆ ਅਤੇ ਧਰਮ ਪ੍ਰਚਾਰ ਨੂੰ ਹੋਰ ਪ੍ਰਭਾਵਸ਼ਾਲੀ ਬਣਾਉਣ ਲਈ ਕੀਮਤੀ ਸੁਝਾਅ ਸਾਂਝੇ ਕੀਤੇ ਗਏ। ਬਜ਼ੁਰਗਾਂ ਦੀ ਸੇਵਾ ਵਿੱਚ ਸਰਵਨ ਪੁੱਤ ਸੀਐਮ ਭਗਵੰਤ ਮਾਨ। ਪੂਰੇ ਪੰਜਾਬ 'ਚੋਂ ਬਜ਼ੁਰਗ ਲੈ ਰਹੇ ਮੁਫਤ ਤੀਰਥ ਯਾਤਰਾ ਦਾ ਲਾਹਾ ਅਤੇ ਇਸ ਸੇਵਾ ਲਈ ਸੀਐਮ ਭਗਵੰਤ ਮਾਨ ਨੂੰ ਦੇ ਰਹੇ ਦਿਲੋਂ ਅਸੀਸਾਂ। ਆਓ ਦੇਖਦੇ ਹਾਂ ਇਸ ਮੌਕੇ ਦੀਆਂ ਖੂਬਸੂਰਤ ਝਲਕਾਂ।
ਅਸੀਂ ਪਹਿਲੀ ਵਾਰੀ ਜਿੰਨੀ ਵੀ ਯਾਤਰਾ ਅਸੀਂ ਬਜ਼ੁਰਗ ਗਏ ਹੈਗੇ, ਸਭ ਖੁਸ਼ ਹੋ ਕੇ ਗਏ। ਸਾਨੂੰ ਰਹਿਣ ਸਹਿਣ ਦੀ ਕਿਸੇ ਤਰ੍ਹਾਂ ਦੀ ਵੀ ਕੋਈ ਪ੍ਰੋਬਲਮ ਨਹੀਂ ਆਈ। ਅਸੀਂ ਕਹਿੰਦੇ ਆ 5 ਸਾਲ ਭਗਵੰਤ ਮਾਨ ਤੇਰੇ ਨਾਲ।
ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਆਈ, ਨਾ ਖਾਣ ਦੀ, ਨਾ ਪੀਣ ਦੀ, ਨਾ ਰਹਿਣ ਦੀ। ਬਾਕੀ ਸੰਗਤ ਖੁਸ਼ ਆ, ਮੈਂ ਵੀ ਖੁਸ਼ ਹਾਂ, ਜਿਹੜਾ ਸਾਡਾ ਪਰਿਵਾਰ ਨਾਲ ਹੈ ਸਾਰਾ ਖੁਸ਼ ਹੈ, ਕਿਸੇ ਨੂੰ ਕੋਈ ਪ੍ਰੋਬਲਮ ਨਹੀਂ। ਅਸੀਂ ਭਗਵੰਤ ਮਾਨ ਜੀ ਦਾ ਆਪਣੇ ਜੀ ਦਾ ਧੰਨਵਾਦ ਕਰਦੇ ਹਾਂ ਸੰਗਤ ਵੱਲੋਂ ਵੀ ਆਪਣੇ ਵੱਲੋਂ।
ਵਧੀਆ ਲੱਗਿਆ ਬਾਈ, ਵਧੀਆ ਲੱਗਿਆ, ਧੰਨਵਾਦ। ਹਾਂ, ਠੀਕ।
ਸਾਰੇ ਸਿਆਣੇ ਬਿਆਣੇ ਭਾਈ ਨਹੀਂ ਜਾਂਦਾ, ਵਧੀਆ ਸਾਨੂੰ ਸਾਫ ਸੰਭਾਲੇ ਵੀ ਕਰੇ।
ਬਹੁਤ ਅੱਛਾ ਲੱਗਿਆ, ਬਹੁਤ ਪ੍ਰੋਗਰਾਮ ਵਧੀਆ ਕਰਿਆ ਵਾ। ਬਹੁਤ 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 ਧੰਨਵਾਦ, ਬਹੁਤ ਅੱਛਾ ਕਰਿਆ।
ਮੈਨੂੰ ਇਸ ਗੱਲ ਦਾ ਸਕੂਨ ਹੈ ਕਿ ਬਜ਼ੁਰਗਾਂ ਦਾ ਆਸ਼ੀਰਵਾਦ ਜਿਹੜਾ ਉਹ ਲੈਣ ਦਾ ਸੁਭਾਗ ਪ੍ਰਾਪਤ ਹੋਇਆ।
ਭਾਜਪਾ ਨੇ ਦਿੱਲੀ 'ਚ ਆਉਂਦਿਆਂ ਹੀ ਦਿੱਲੀ ਦੇ ਮਿਡਲ ਵਰਗ ਦੇ ਪਿੱਠ 'ਚ ਬਹੁਤ ਵੱਡਾ ਛੁਰਾ ਮਾਰਿਆ ਹੈ। ਵਿਕਾਸ ਦੇ ਨਾਮ 'ਤੇ ਲੋਕਾਂ ਦੀਆਂ ਝੁੱਗੀਆਂ ਤੋੜ ਕੇ ਲੱਖਾਂ ਲੋਕਾਂ ਨੂੰ ਬੇਘਰ ਕਰ ਦਿੱਤਾ ਗਿਆ ਹੈ। ਦੇਖੋ ਆਮ ਆਦਮੀ ਪਾਰਟੀ ਪੰਜਾਬ ਦੇ ਪ੍ਰਭਾਰੀ ਮਨੀਸ਼ ਸਿਸੋਦੀਆ ਨੇ ਕਿੰਜ ਭਾਜਪਾ ਦੇ ਗਰੀਬ ਵਿਰੋਧੀ ਚਿਹਰੇ ਦੀਆਂ ਖੋਲ੍ਹੀਆਂ ਪਰਤਾਂ।
पिछले एक साल में दिल्ली के लोगों ने रेखा गुप्ता जी की सरकार का जो फर्जीवाड़ा देखा है, हम उसको एक्सपोज करेंगे। पिछला पूरा एक साल दिल्ली वाले लोगों के साथ, दिल्ली के लोगों के साथ फर्जीवाड़े का एक साल रहा है। आपको सबको पता है कि अरविंद केजरीवाल जी के समय में दिल्ली के सरकारी स्कूलों में शानदार एजुकेशन मिलने लगी थी। लोगों ने आके सबसे पहले तो सरकारी स्कूलों का बजट काट दिया, बजट कम कर दिया। उसके बाद सरकारी स्कूल में जो हमने शानदार स्कूल बनाए थे, School of Specialised Excellence, SOE, Specialised Excellence, SOE बंद कर दिए और उनका नाम भी बदल दिया। अंबेडकर बाबा साहब के नाम पे उनका नाम रखा गया था, उनको सीएम श्री स्कूल किया गया और उनको बर्बाद कर दिया। जो पूरी कॉन्सेप्ट थी एसओई की वो खराब कर दी। अब एसओई जैसा स्पेशलाइज्ड स्कूल आपको नहीं मिलेगा पूरी दिल्ली में। एक जनरल सा प्रतिभा स्कूल जो पहले चलते थे उस तरह का स्कूल मिलेगा, सीएम श्री नाम कर दिया। हैप्पीनेस करिकुलम हमने शुरू किया था, पूरी दुनिया देखने आ रही थी हैप्पीनेस करिकुलम को कि बच्चों की पॉजिटिव माइंडसेट कैसे मिल रहा है, वो बंद कर दिया। एंटरप्रेन्योरशिप करिकुलम, बच्चे नौकरी मांगने वाले ना बने, बच्चे नौकरी देने वाले बने, वो बंद कर दिया इन्होंने। आईआईटी नीट की कोचिंग करानी शुरू की थी हम लोगों ने, वो बंद कर दी। केजरीवाल जी ने दिल्ली के सरकारी स्कूल के टीचर्स की आईआईएम से लेके सिंगापुर, फिनलैंड तक में ट्रेनिंग शुरू कराई थी, वो सब बंद कर दी इन्होंने। ये फर्जीवाड़ा इन्होंने दिल्ली के सरकारी स्कूलों में पढ़ रहे बच्चों के पेरेंट्स के साथ किया। एक और फर्जीवाड़ा दिल्ली के, मैं कहूंगा, मिडिल क्लास के साथ बहुत बुरी तरीके से किया रेखा गुप्ता जी की सरकार ने, उन मिडिल क्लास के लोगों के साथ जिनके बच्चे प्राइवेट स्कूलों में पढ़ते हैं। आमतौर पे मिडिल क्लास में बीजेपी एक अलग स्थान रखती है, लेकिन जितना बड़ा छुरा भारतीय जनता पार्टी की सरकार बनते ही दिल्ली की मिडिल क्लास की पीठ में झोंका गया, उतना बड़ा धोखा दिल्ली या देश की मिडिल क्लास के साथ कभी किसी ने नहीं किया। एक झटके में लाखों परिवारों के बच्चे प्राइवेट स्कूलों में पढ़ते हैं और जैसे ही बीजेपी की सरकार बनी, जैसे ही रेखा गुप्ता जी चीफ मिनिस्टर बनी, दिल्ली के प्राइवेट स्कूलों ने फीस बढ़ानी शुरू कर दी। किसी ने 80%, किसी ने 30%, किसी ने 2 गुनी, किसी ने 3 गुनी। आपने देखा होगा कि बीजेपी की सरकार बनते ही सबसे पहले अगर कोई ग्रुप सड़क पर आया तो वो था दिल्ली का मिडिल क्लास, जिसके बच्चे प्राइवेट स्कूलों में पढ़ते हैं। और मतलब हिम्मत देखिए रेखा गुप्ता जी की सरकार के समय पे प्राइवेट स्कूलों की, कि जिनके बच्चे प्राइवेट स्कूलों में पढ़ते थे वो लोग रोने लगे। जो लोग चेक नहीं दे पाए, जो लोग फीस नहीं दे पाए, उनके बच्चों को स्कूल के कमरे में कैद कर लिया गया। यहां से शुरू हुआ खेल। अभी तक हमने देखा कि उनके एडमिट कार्ड नहीं दिए गए, उनके एग्जामिनेशन में नहीं जाने दिया बच्चों को। ये सब फर्जीवाड़ा हुआ दिल्ली के प्राइवेट स्कूल के बच्चों के पेरेंट्स के साथ में, गरीब लोगों के साथ एक और फर्जीवाड़ा इन्होंने किया। चुनाव से पहले इन्होंने वादा किया था जहां झुग्गी वहीं मकान, लेकिन चुनाव होते ही, सरकार बनते ही इन्होंने मिशन शुरू कर दिया, जहां झुग्गी वहां मैदान, झुग्गियां तोड़नी शुरू कर दी। उसके साथ साथ इन्होंने प्राइवेट जो अनऑथराइज कॉलोनियां हैं उन पर भी बुलडोजर चलाने शुरू कर दिए। दिल्ली के लाखों लोगों को इन्होंने बेघर कर दिया, उनकी रोजी रोटी छीन ली। एक और फर्जीवाड़ा इन्होंने किया यमुना की सफाई के नाम। पिछली छठ पे आपको याद होगा इन्होंने ऐलान कर दिया दिल्ली में यमुना साफ हो सकती। इनके मंत्री, इनके विधायक और खुद मुख्यमंत्री टीवी चैनल्स पर बैठ बैठ के कह रहे थे अब यमुना साफ हो गई है, यमुना इतनी साफ हो गई है कि पीने का पानी वहां बह रहा है और बस पी सकते हो पानी। और फर्जीवाड़ा करते हुए एक नकली यमुना बनाई गई, दुनिया को दिखाया जा सके, टीवी को दिखाया जा सके, ताकि टीवी के माध्यम से लोगों को दिखाया जा सके कि देखो यमुना कितनी साफ हो गई। और फर्जीवाड़ा इन्होंने किया दिल्ली के लाखों नौजवानों के साथ। दिल्ली के लाखों नौजवान केजरीवाल जी के समय और उससे पहले भी लगे हुए थे, सरकार के विभिन्न विभागों में नौकरियां कर रहे थे, वो परमानेंट नहीं थे, अलग अलग तरीके से टेम्परेरी काम कर रहे थे। इन्होंने 1 लाख से ज्यादा नौजवानों को सरकारी नौकरी से हटा दिया। आज जब रेखा गुप्ता जी जश्न मना रही हैं अपनी सरकार के 1 साल पूरा होने का, तो दिल्ली के 1 लाख से ज्यादा नौजवान अपने घर में मातम मना रहे हैं रेखा गुप्ता जी की सरकार में नौकरी जाने का। इन्होंने मोहल्ला क्लिनिक बंद करके हजारों doctors, nurses, paramedical staff, pharmacist सबको बेरोजगार कर दिया। सरकारी अस्पतालों में बैठे हजारों डेटा एंट्री ऑपरेटर्स, जिनसे जो रीढ़ की हड्डी थे पूरे सरकारी हॉस्पिटल सिस्टम की, उनको इन्होंने बेरोजगार कर दिया। इन्होंने डिम्स के कर्मचारियों को बेरोजगार कर दिया। तो इस डीटीसी के बस कंडक्टर्स को, हजारों बस कंडक्टर्स को इन्होंने बेरोजगार कर दिया। तो ये फर्जीवाड़ा सरकार बेसिकली बेरोजगार करने वाली सरकार है, नौजवानों को बेरोजगार करने वाली सरकार। गवर्नमेंट हेल्थ सिस्टम पर निर्भर रहने वाले लोगों के साथ इन्होंने फर्जीवाड़ा किया। केजरीवाल जी ने बड़ी मेहनत से एक एक हॉस्पिटल की निगरानी करके ये व्यवस्था बनाई थी कि सारे सरकारी स्कूलों, सारे सरकारी अस्पतालों में दवाइयां फ्री मिलेंगी, सारे टेस्ट महंगे महंगे फ्री होंगे। लेकिन आज की तारीख में सरकारी अस्पतालों में दवाइयां फ्री मिलनी बंद हो गई, टेस्ट फ्री होने बंद हो गए। अब लोगों को बाहर से दवाइयां खरीदनी पड़ रही हैं, बाहर से टेस्ट कराने पड़ रहे हैं, क्योंकि इन्होंने फंड रोक दिए सारे सरकारी अस्पतालों के। और 24 अस्पताल जो केजरीवाल जी के समय पे बनने शुरू हुए थे, उनका निर्माण इन्होंने बंद करके प्राइवेट हाथों में सौंप रहे हैं। तो पूरा का पूरा सरकारी हेल्थ सिस्टम इन्होंने बिठा दिया। और सड़कों की तो बात ही क्या है, गड्ढों में नौजवान मर रहे हैं और रेखा गुप्ता जी घर में बैठी हुई 1 साल का जश्न मना रही है। सड़कों के गड्ढों की हालत आपने देख ली। गरीब लोगों में बहुत बड़ी संख्या दिल्ली में राशन कार्ड पर निर्भर रहती है। इन्होंने राशन कार्ड पर निर्भर रहने वाले गरीब लोगों के साथ फर्जीवाड़ा कर दिया। 8 लाख लोगों के इन्होंने राशन कार्ड कैंसिल कर दिए। हजारों विधवाओं की, बुजुर्गों की पेंशन जो अरविंद केजरीवाल जी ने शुरू कराई थी, वो इन्होंने बंद कर दी। तो साथियों, मैं बस यही कहना चाहता हूं कि बीजेपी का 1 साल, पूरी दिल्ली बेहाल, दिल्ली वालों की जिंदगी बेहाल, सबको बहुत याद आ रहे हैं केजरीवाल, बहुत याद आ रहे हैं केजरीवाल।
ਇਹ ਸਨ ਅੱਜ ਦੀਆਂ ਮੁੱਖ ਸਰਗਰਮੀਆਂ। ਅਗਲੀ ਵਾਰੀ ਅਸੀਂ ਫੇਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ ਪੰਜਾਬ ਦੀ ਕੁਝ ਨਵੀਂ ਗਤੀਵਿਧੀਆਂ ਨੂੰ ਲੈ ਕੇ। ਤਦ ਤੱਕ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।